ਦਸਵੇਂ ਪਾਤਸ਼ਾਹ ਦਾ ਇੱਕ ਬਚਨ ਆ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਵੀ ਜਦੋਂ ਤੁਹਾਡੇ ਆਪਦੇ ਪੈਂਦੀਆਂ ਨਾ, ਤੁਹਾਨੂੰ ਉਸ ਗੱਲ ਪ੍ਰਤੀ, ਉਸ ਬੰਦੇ ਪ੍ਰਤੀ ਗੁੱਸਾ ਉਦੋਂ ਹੀ ਆਉਂਦਾ ਹੁੰਦਾ, ਉਸ ਤੋਂ ਪਹਿਲਾਂ ਤੁਹਾਨੂੰ ਸਭ ਚੰਗਾ ਹੀ ਲੱਗਦਾ ਹੁੰਦਾ ਵੀ ਬੰਦਾ ਬਹੁਤ ਵਧੀਆ। ਤੇ ਇੱਕ ਸਾਲ ਪਹਿਲਾਂ ਦੀ ਗੱਲ ਆ ਵੀ ਜਿਹੜੇ ਇਹ ਪਾਕਿਸਤਾਨ ਦੇ ਲੋਕ ਆ, ਪਾਕਿਸਤਾਨ ਦੇ YouTuber ਆ, ਮਸ਼ਹੂਰ ਬੰਦੇ ਆ, ਇਹਨਾਂ ਦਾ ਸਾਡੇ ਨਾਲ ਇਸ ਗੱਲ ਦਾ ਰੌਲਾ ਸੀਗਾ ਵੀ Hari singh nalua ਜਾਂ ਖਾਲਸਾ ਰਾਜ afghanistan ਤੇ ਇਹਨਾਂ ਨੇ ਰਾਜ ਨਹੀਂ ਕੀਤਾ, ਸਿੱਖਾਂ ਨੇ ਰਾਜ ਨਹੀਂ ਕੀਤਾ afghanistan ਦੇ ਵਿੱਚ। ਪਰ ਇਤਿਹਾਸ ਗਵਾਹ, ਜਿਹੜਾ ਮਹਾਰਾਜਾ ਰਣਜੀਤ ਸਿੰਘ ਕੋਲੇ ਕੋਹਿਨੂਰ ਦਾ ਹੀਰਾ ਆਇਆ ਸੀਗਾ, ਇਹ afghanistan ਦੇ ਸ਼ਾਸਕ ਸ਼ਾਹ ਸੁਜਾ ਤੋਂ ਮਿਲਿਆ ਸੀਗਾ। ਉਹਨੂੰ ਉਹਦੀ ਜਾਨ ਬਚਾਉਣ ਵਾਸਤੇ, ਉਹਦੀ ਜਾਨ ਬਚਾਈ ਸੀ ਉਹਦੇ ਭਰਾ ਤੋਂ, ਤਾਂ ਉਹਨੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਦਬਾਅ ਕਰਕੇ ਜਾਂ ਕਹਿ ਲਓ ਵੀ ਛਿੱਤਰ ਦੇ ਜ਼ੋਰ ਤੇ ਭੇਟ ਕੀਤਾ ਸੀਗਾ ਕੋਹਿਨੂਰ ਦਾ ਹੀਰਾ। ਤੇ ਉਸ ਤੋਂ ਇਲਾਵਾ ਖਾਲਸਾ ਰਾਜ, ਇਹ ਇਤਿਹਾਸ ਦੇ ਵਿੱਚ ਦਰਜ ਆ ਵੀ ਖਾਲਸਾ ਰਾਜ afghanistan ਤੋਂ ਮਾਲੀਆ ਲੈਂਦਾ ਰਿਹਾ। ਤੇ ਮਾਲੀਆ ਲੈਣ ਦਾ ਮਤਲਬ ਇਹੀ ਹੁੰਦਾ ਵੀ afghanistan ਦੇ ਸਿੱਧਾ ਨਹੀਂ ਤਾਂ ਸਿੱਧੇ ਤਰੀਕੇ ਦੇ ਵਿੱਚ ਸਾਡਾ ਰਾਜ ਸੀਗਾ ਸਿੱਖਾਂ ਦਾ। ਪਰ ਇਸ ਗੱਲ ਨੂੰ ਲੈ ਕੇ ਪਾਕਿਸਤਾਨ ਦੇ ਬਹੁਤ ਸਾਰੇ YouTuber ਤੇ ਜਿਹੜੇ ਹੋਰ ਸੋਸ਼ਲ ਮੀਡੀਆ ਦੇ ਵਿੱਚ ਮੇਨ ਮੇਨ ਬੰਦੇ ਆ, ਉਹਨਾਂ ਦਾ ਕਾਫੀ ਵਿਵਾਦ ਰਿਹਾ ਇੱਕ ਸਾਲ ਪਹਿਲਾਂ ਤੱਕ ਸਾਡੇ ਨਾਲ ਵੀ ਇਹੋ ਜਿਹੀ ਕੋਈ ਗੱਲ ਨਹੀਂ ਸੀ। ਤੇ ਇਸ ਵਿਵਾਦ ਦੇ ਵਿੱਚ ਇੱਕ ਹੋਰ ਇੰਡੀਆ ਦਾ YouTuber ਆ, ਹੁਣ ਮੈਂ ਉਹਦਾ ਨਾਮ ਨਹੀਂ ਲੈਣਾ, ਉਹ afghanistan ਦੀ ਯਾਤਰਾ ਤੇ ਜਾਂਦਾ ਤੇ ਉੱਥੇ afghanistan ਦੇ ਲੋਕਾਂ ਨੂੰ ਪੁੱਛਦਾ ਵੀ ਤੁਸੀਂ Hari singh ਨਲੂਏ ਨੂੰ ਜਾਣਦੇ ਆ? ਤੇ ਨੋ ਡਾਊਟ ਉਹਨਾਂ ਦਾ ਜਵਾਬ ਇਹੀ ਹੋਣਾ ਸੀ ਵੀ ਅਸੀਂ ਨਹੀਂ ਜਾਣਦੇ, ਕਿਉਂਕਿ ਅਸੀਂ ਕਦੋਂ ਕਹਿ ਰਹੇ ਹਾਂ ਵੀ ਅਸੀਂ ਇਹਨਾਂ ਦੇ ਉੱਤੇ ਸਿੱਧੀ ਤਰ੍ਹਾਂ ਰਾਜ ਕੀਤਾ। ਅਸੀਂ ਤਾਂ ਉਹਨਾਂ ਦੇ ਮੂੰਹ ਮੋੜੇ ਸੀਗੇ, ਅਸੀਂ ਉਹਨਾਂ ਦੇ ਜਬਾੜੇ ਭੰਨੇ ਸੀਗੇ, ਜਿਹੜੇ ਉਹ ਤੀਜੇ ਕੁ ਦਿਨ ਆ ਜਾਂਦੇ ਸੀਗੇ ਮਤਲਬ ਕਿ ਇੱਥੇ ਅਟੈਕ ਕਰਨ, ਉਹਨਾਂ ਦੇ ਉਹ ਬੰਦ ਕਰਤੇ ਸੀਗੇ। ਤੇ ਇਸ ਤੋਂ ਇਲਾਵਾ ਉਹਨਾਂ ਦੇ ਉੱਤੇ ਮਾਲੀਆ ਲਾ ਦਿੱਤਾ ਸੀਗਾ। ਤੇ ਸਿੱਧੀ ਤਰ੍ਹਾਂ ਤਾਂ ਸਿੱਖਾਂ ਨੇ ਖਾਲਸਾ ਰਾਜ ਕੀਤਾ ਹੀ ਨਹੀਂ ਸੀਗਾ। ਪਰ ਹੁਣ ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ ਦੇ ਅਨੁਸਾਰ ਜਦੋਂ ਆਪਸ ਵਿੱਚ ਇਹਨਾਂ ਦੀ ਪਾਕਿਸਤਾਨ ਤੇ afghanistan ਦੀ ਕੱਲ੍ਹ ਪਰਸੋਂ ਦੀ ਕਾਫੀ ਆਪਸ ਵਿੱਚ ਲੜਾਈ ਹੋਈ ਹੈ, ਇਹਨਾਂ ਨੇ ਇੱਕ ਦੂਜੇ ਦੇ ਬੰਦੇ ਵੀ ਮਾਰਤੇ ਆ, ਤੇ ਉਦੋਂ ਗੱਲ ਕਰ ਰਹੇ ਆ ਉੱਥੋਂ ਦੇ ਮੇਨ YouTuber ਵੀ ਖਾਲਸਾ ਸਿੱਖਾਂ ਨੇ ਵੀ ਤੁਹਾਨੂੰ ਜਿੱਤ ਪ੍ਰਾਪਤ ਕੀਤੀ ਆ, ਸਿੱਖਾਂ ਨੇ ਵੀ। ਉਹਨਾਂ ਦੀ ਵੀਡੀਓ ਪਾਉਣਾ ਮੈਂ, ਉਹਨਾਂ ਦੀ ਕਟਿੰਗ ਪਾਉਣਾ, ਤੇ ਮੈਨੂੰ ਬਹੁਤ ਹਾਸਾ ਆਇਆ ਵੀ ਕੱਲ੍ਹ ਤੱਕ ਜਿਹੜੇ afghanistan ਦੀ ਪਿੱਠ ਤੇ ਸਵਾਰ ਸੀ ਤੇ ਪਠਾਣਾਂ ਨੂੰ ਬੜਾ ਦੱਸਦੇ ਸੀਗੇ, ਤੇ ਅੱਜ ਉਹਨਾਂ ਨੇ ਗੱਲਾਂ ਉਲਟ ਕਰਨ ਲੱਗ ਗਏ ਤੇ ਅੱਜ ਉਹ ਸੱਚਾਈ ਬਿਆਨ ਕਰਨ ਲੱਗ ਗਏ, ਹਲੇ ਤਾਂ ਹੋਰ ਕਰਨਗੇ। ਤੇ ਮੈਂ ਇੱਕ YouTuber ਦੀ ਤੁਹਾਨੂੰ ਵੀਡੀਓ ਸੁਣਾਉਣਾ, ਸੁਣਿਆ ਜੋ ਤੁਸੀਂ ਵੀ।
मार मुगल हुकूमत के कमज़ोर होने पर जो शुरू हुई थी उसी वक्त कामयाब रही। जैसे ही नई सिख सल्तनत अंपायर कायम हुई रंजीत सिंह की, अफगान फोर्सेस के हमले नाकाम होने शुरू हो गए। यानी जैसे ही प्रॉपर फोर्स आई, इनके हमले नाकाम होने शुरू हो गए। सत्रह सौ निन्यानवे सेवनटीन नाइंटी नाइन में जब महाराजा रंजीत सिंह की क़यादत में सिख सल्तनत उभरी तो अफगान दुरानी सल्तनत के तमाम हमले नाकाम हो गए। थ्री अफगान सिख वॉर्स और सब के सब अफगान हारे।
Peshawar, Haripur, Hazara और अटक तक के इलाके सिख सल्तनत ने बफर जोन के तौर पर अफगान दुरानी एम्पायर ही से छीने थे। अफगान फौजें नौशहरा, कंधार और जमरूद की लड़ाइयों में बार बार शिकस्त खाती थीं। रंजीत सिंह के एक बहुत बड़े कमांडर Hari singh nalua इनके लिए एक डरावना ख्वाब बन चुके थे। और याद रखें, सिख फोर्सेस afghanistan जाकर लूट मार करके नहीं आती।